ਤੁਹਾਡਾ ਸਾਡੇ ਚੈਨਲ ਤੇ ਬਹੁਤ-ਬਹੁਤ ਸਵਾਗਤ ਹੈ। ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਇੱਕ ਛੋਟੀ ਜਿਹੀ ਨਵੀਂ ਕਹਾਣੀ ਲੈ ਕੇ ਫਿਰ ਤੋਂ ਹਾਜ਼ਰ ਹੋਏ ਹਾਂ। ਮੈਂ ਉਮੀਦ ਕਰਦੀ ਹਾਂ ਕਿ ਤੁਹਾਨੂੰ ਕਹਾਣੀ ਪਸੰਦ ਆਵੇਗੀ। ਜੇਕਰ ਕਹਾਣੀ ਪਸੰਦ ਆਈ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਅਸੀਂ ਅਕਸਰ ਆਪਣੀਆਂ ਗਲਤੀਆਂ ਨੂੰ ਨਜ਼ਰਅੰਦਾਜ਼ ਕਰਦੇ ਹਾਂ ਤੇ ਸਾਨੂੰ ਹਮੇਸ਼ਾ ਦੂਸਰਿਆਂ ਦੀਆਂ ਗਲਤੀਆਂ ਹੀ ਨਜ਼ਰ ਆਉਂਦੀਆਂ ਹਨ। ਸਾਨੂੰ ਕਦੇ ਵੀ ਕਿਸੇ ਦੀ ਚੰਗਿਆਈ ਨਜ਼ਰ ਨਹੀਂ ਆਉਂਦੀ। ਅਜਿਹਾ ਹੀ ਇਸ ਛੋਟੀ ਜਿਹੀ ਕਹਾਣੀ ਦੇ ਵਿੱਚ ਹੈ। ਇੱਕ ਕੰਪਨੀ ਦੇ ਵਿੱਚ ਜੌਬ ਲਈ ਇੰਟਰਵਿਊ ਚੱਲ ਰਹੀ ਸੀ। ਉੱਥੇ ਇੱਕ ਨੌਜਵਾਨ ਇੰਟਰਵਿਊ ਦੇਣ ਲਈ ਆਇਆ। ਕੰਪਨੀ ਦੇ ਹੈੱਡ ਨੇ ਉਸ ਨੂੰ ਪੁੱਛਿਆ ਕਿ ਉਸ ਨੇ ਆਪਣੀ ਪਹਿਲੀ ਕੰਪਨੀ ਵਿੱਚ ਨੌਕਰੀ ਕਿਉਂ ਛੱਡ ਦਿੱਤੀ, ਉਸ ਨੇ ਨੌਕਰੀ ਛੱਡੀ ਹੈ ਕਿ ਕੰਪਨੀ ਵਾਲਿਆਂ ਨੇ ਹੀ ਉਸ ਨੂੰ ਨੌਕਰੀ ਤੋਂ ਕੱਢਿਆ ਹੈ? ਤਾਂ ਉਸ ਨੌਜਵਾਨ ਨੇ ਕਿਹਾ ਕਿ ਮੈਂ ਕੰਪਨੀ ਨੂੰ ਖੁਦ ਹੀ ਛੱਡਿਆ ਹੈ, ਕਿਉਂਕਿ ਉੱਥੋਂ ਦੇ ਲੋਕ ਬਹੁਤ ਬੇਕਾਰ ਸਨ, ਹਮੇਸ਼ਾ ਝਗੜਾ ਕਰਦੇ ਰਹਿੰਦੇ ਸਨ, ਮੈਨੇਜਮੈਂਟ ਵੀ ਅੱਛਾ ਨਹੀਂ ਸੀ, ਇਸ ਕਰਕੇ ਮੈਂ ਉੱਥੋਂ ਨੌਕਰੀ ਛੱਡ ਕੇ ਆ ਗਿਆ ਹਾਂ। ਕੰਪਨੀ ਦੇ ਹੈੱਡ ਨੇ ਉਸ ਦੀ ਗੱਲ ਨੂੰ ਬੜੇ ਧਿਆਨ ਨਾਲ ਸੁਣਿਆ ਅਤੇ ਕੰਪਨੀ ਦੇ ਹੈੱਡ ਨੇ ਉਸ ਨੌਜਵਾਨ ਨੂੰ ਕਿਹਾ ਕਿ ਇਸ ਕੰਪਨੀ ਦੇ ਲੋਕ ਤਾਂ ਉਸ ਕੰਪਨੀ ਦੇ ਲੋਕਾਂ ਤੋਂ ਵੀ ਬੇਕਾਰ ਹਨ, ਹਮੇਸ਼ਾ ਝਗੜਾ ਕਰਦੇ ਰਹਿੰਦੇ ਹਨ, ਇਸ ਕਰਕੇ ਤੈਨੂੰ ਇੱਥੇ ਨੌਕਰੀ ਨਹੀਂ ਕਰਨੀ ਚਾਹੀਦੀ। ਜੇਕਰ ਤੂੰ ਇੱਥੇ ਨੌਕਰੀ ਕਰੇਂਗਾ ਤਾਂ ਤੂੰ ਪਹਿਲਾਂ ਨਾਲੋਂ ਵੀ ਦੁਖੀ ਹੋ ਜਾਵੇਂਗਾ। ਉਹ ਨੌਜਵਾਨ ਉੱਥੋਂ ਚਲਾ ਗਿਆ। ਉਸ ਤੋਂ ਬਾਅਦ ਦੂਸਰਾ ਨੌਜਵਾਨ ਇੰਟਰਵਿਊ ਲਈ ਆਇਆ। ਕੰਪਨੀ ਦੇ ਮੁਖੀ ਨੇ ਉਹੀ ਸੇਮ ਸਵਾਲ ਉਸ ਨੌਜਵਾਨ ਨੂੰ ਕੀਤਾ ਕਿ ਤੂੰ ਪਹਿਲੀ ਨੌਕਰੀ ਕਿਉਂ ਛੱਡੀ, ਕੀ ਤੈਨੂੰ ਕੰਪਨੀ ਵਾਲਿਆਂ ਨੇ ਨੌਕਰੀ ਤੋਂ ਕੱਢ ਦਿੱਤਾ? ਤਾਂ ਉਸ ਨੌਜਵਾਨ ਨੇ ਕਿਹਾ, ਨਹੀਂ, ਮੈਨੂੰ ਕੰਪਨੀ ਵਾਲਿਆਂ ਨੇ ਨਹੀਂ ਕੱਢਿਆ, ਮੈਂ ਖੁਦ ਹੀ ਜੌਬ ਛੱਡ ਕੇ ਆਇਆ ਹਾਂ, ਕਿਉਂਕਿ ਮੈਨੂੰ ਜੌਬ ਛੱਡਣ ਦਾ ਬਿਲਕੁਲ ਮਨ ਨਹੀਂ ਸੀ, ਪਰ ਉਹਨਾਂ ਨੇ ਮੈਨੂੰ ਟਰਾਂਸਫਰ ਆਫਰ ਕੀਤੀ ਸੀ। ਮੈਂ ਇਸ ਸਮੇਂ ਇਹ ਸ਼ਹਿਰ ਛੱਡ ਕੇ ਨਹੀਂ ਜਾ ਸਕਦਾ, ਕਿਉਂਕਿ ਮੇਰੀਆਂ ਬਹੁਤ ਸਾਰੀਆਂ ਪਰਿਵਾਰਕ ਜ਼ਿੰਮੇਵਾਰੀਆਂ ਹਨ। ਮੇਰੀ ਕੰਪਨੀ ਬਹੁਤ ਜ਼ਿਆਦਾ ਚੰਗੀ ਸੀ, ਮੇਰੇ ਸਹਿਕਰਮੀ ਬਹੁਤ ਜ਼ਿਆਦਾ ਸਹਿਯੋਗੀ ਸਨ, ਅਸੀਂ ਸਾਰੇ ਸਹਿਕਰਮੀ ਆਪਸ ਵਿੱਚ ਰਲ ਮਿਲ ਕੇ ਕੰਮ ਕਰਦੇ ਸੀ। ਸਾਡੀ ਕੰਪਨੀ ਦਾ ਹੈੱਡ ਵੀ ਬਹੁਤ ਵਧੀਆ ਸੀ, ਸਾਡੀ ਮੈਨੇਜਮੈਂਟ ਵੀ ਬਹੁਤ ਵਧੀਆ ਸੀ। ਮੇਰਾ ਮਨ ਨਹੀਂ ਕਰਦਾ ਸੀ ਕਿ ਮੈਂ ਉਹ ਕੰਪਨੀ ਛੱਡਾਂ, ਪਰ ਮੇਰੀ ਮਜਬੂਰੀ ਸੀ। ਉੱਥੋਂ ਦੇ ਸਾਰੇ ਹੀ ਲੋਕ ਬਹੁਤ ਚੰਗੇ ਸਨ, ਮੈਂ ਉਹਨਾਂ ਨੂੰ ਬਹੁਤ ਮਿਸ ਕਰਾਂਗਾ। ਇਹ ਸੁਣ ਕੇ ਕੰਪਨੀ ਦੇ ਹੈੱਡ ਨੇ ਕਿਹਾ ਕਿ ਇੱਥੋਂ ਦੇ ਲੋਕ ਵੀ ਬਹੁਤ ਚੰਗੇ ਅਤੇ ਕੋਆਪਰੇਟਿਵ ਹਨ, ਉਹ ਵੀ ਤੇਰੇ ਨਾਲ ਵਧੀਆ ਢੰਗ ਨਾਲ ਰਹਿਣਗੇ।
ਕੰਪਨੀ ਦੇ ਹੈੱਡ ਦਾ ਪੀਏ ਉੱਥੇ ਖੜ੍ਹਾ ਸਭ ਕੁਝ ਦੇਖ ਤੇ ਸੁਣ ਰਿਹਾ ਸੀ।
ਜਦ ਉਹ ਨੌਜਵਾਨ ਚਲਾ ਗਿਆ ਤਾਂ ਕੰਪਨੀ ਦੇ ਹੈੱਡ ਦਾ ਜੋ ਪੀਏ ਸੀ, ਉਸਨੇ ਹੈੱਡ ਨੂੰ ਪੁੱਛਿਆ, ਤੁਸੀਂ ਦੋਨਾਂ ਨੌਜਵਾਨਾਂ ਨੂੰ ਸੇਮ ਸਵਾਲ ਪੁੱਛੇ, ਪਰ ਉਹਨਾਂ ਦੇ
ਆਨਸਰ ਅਲੱਗ-ਅਲੱਗ ਕਿਉਂ ਦਿੱਤੇ? ਤੁਸੀਂ ਪਹਿਲੇ ਨੌਜਵਾਨ ਨੂੰ ਕਿਹਾ ਕਿ ਇੱਥੋਂ ਦੇ ਲੋਕ ਬੁਰੇ ਹਨ, ਪਰ ਦੂਸਰੇ ਨੂੰ ਕਿਹਾ ਕਿ ਇੱਥੋਂ ਦੇ ਲੋਕ ਚੰਗੇ ਹਨ, ਅਜਿਹਾ ਕਿਉਂ? ਤਾਂ ਕੰਪਨੀ ਦੇ ਹੈੱਡ ਨੇ ਕਿਹਾ ਕਿ ਜੋ ਚੰਗਾ ਮਨੁੱਖ ਹੁੰਦਾ ਹੈ, ਉਸ ਨੂੰ ਸਾਰੇ ਚੰਗੇ ਹੀ ਨਜ਼ਰ ਆਉਂਦੇ ਹਨ ਅਤੇ ਜੋ ਮਨੁੱਖ ਬੁਰਾ ਹੁੰਦਾ ਹੈ, ਉਸ ਨੂੰ ਸਾਰੇ ਹੀ ਬੁਰੇ ਨਜ਼ਰ ਆਉਂਦੇ ਹਨ। ਜੇਕਰ ਮੈਂ ਉਸ ਪਹਿਲੇ ਨੌਜਵਾਨ ਨੂੰ ਨੌਕਰੀ ਦੇ ਦਿੰਦਾ ਤਾਂ ਕੰਪਨੀ ਦਾ ਮਾਹੌਲ ਖਰਾਬ ਹੋ ਜਾਣਾ ਸੀ। ਉਸ ਨੂੰ ਸਾਰਿਆਂ ਦੇ ਵਿੱਚ ਕਮੀਆਂ ਨਜ਼ਰ ਆਉਣੀਆਂ ਸਨ, ਪਰ ਆਪਣੇ ਵਿੱਚ ਉਸ ਨੂੰ ਕਮੀ ਨਹੀਂ ਦਿਖਣੀ ਸੀ। ਪਰ ਜੋ ਦੂਸਰਾ ਨੌਜਵਾਨ ਹੈ, ਇਹ ਖੁਦ ਚੰਗਾ ਹੈ, ਇਸ ਦਾ ਸੁਭਾਅ ਚੰਗਾ ਹੈ, ਇਸ ਨੂੰ ਸਾਰੇ ਹੀ ਚੰਗੇ ਲੱਗਣੇ ਹਨ, ਇਸ ਨੇ ਸਭ ਨਾਲ ਰਲ ਮਿਲ ਕੇ ਰਹਿਣਾ ਹੈ। ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਜੋ ਚੰਗਾ ਮਨੁੱਖ ਹੁੰਦਾ ਹੈ, ਉਸ ਨੂੰ ਸਾਰੇ ਹੀ ਚੰਗੇ ਨਜ਼ਰ ਆਉਂਦੇ ਹਨ ਅਤੇ ਜੋ ਬੁਰਾ ਮਨੁੱਖ ਹੁੰਦਾ ਹੈ, ਉਸ ਨੂੰ ਸਾਰੇ ਹੀ ਬੁਰੇ ਨਜ਼ਰ ਆਉਂਦੇ ਹਨ। ਇਸ ਲਈ ਦੂਸਰਿਆਂ ਨੂੰ ਬਦਲਣ ਤੋਂ ਪਹਿਲਾਂ ਸਾਨੂੰ ਖੁਦ ਨੂੰ ਬਦਲਣਾ ਚਾਹੀਦਾ ਹੈ। ਮੈਂ ਉਮੀਦ ਕਰਦੀ ਹਾਂ ਕਿ ਤੁਹਾਨੂੰ ਕਹਾਣੀ ਪਸੰਦ ਆਈ ਹੋਵੇਗੀ। ਜੇਕਰ ਕਹਾਣੀ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਤੇ ਨਵੀਆਂ ਕਹਾਣੀਆਂ ਸੁਣਨ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਧੰਨਵਾਦ ਜੀ।